ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਹਰੀਆਂ ਮਿਰਚਾਂ ਦਾ ਆਚਾਰ। ਤੇ ਆਚਾਰ ਤੇ ਅਸੀਂ ਬਹੁਤ ਤਰੀਕਿਆਂ ਨਾਲ ਬਣਾਏ ਆ, ਤੇ ਹੁਣ ਅਸੀਂ ਕੱਲੀਆਂ ਹਰੀਆਂ ਮਿਰਚਾਂ ਦਾ ਆਚਾਰ ਬਣਾਵਾਂਗੇ। ਤੇ ਇੱਥੇ ਆਪਣੇ ਹਿਸਾਬ ਨਾਲ ਆਪਾਂ ਜਿੰਨਾ ਵੀ ਆਚਾਰ ਪਾਉਣਾ ਪਸੰਦ ਕਰਦੇ ਹਾਂ, ਅਸੀਂ ਓਨੀਆਂ ਹੀ ਮਿਰਚਾਂ ਲੈ ਸਕਾਂਗੇ। ਤੇ ਇੱਥੇ ਮਿਰਚਾਂ ਨੂੰ ਮੈਂ ਧੋ ਕੇ ਤੇ ਧੁੱਪ ਵਿੱਚ ਸੁਕਾ ਲਿਆ ਸੀ, ਤੇ ਇਹ ਗਿੱਲਾਪਨ ਨਹੀਂ ਮਿਰਚਾਂ ਵਿੱਚ ਹੋਣਾ ਚਾਹੀਦਾ ਵੀ। ਤੇ ਮਿਰਚਾਂ ਦੀਆਂ ਆਪਾਂ ਡੰਡੀਆਂ ਤੋੜ ਦੇਵਾਂਗੇ। ਤੇ ਜੇ ਤੁਹਾਨੂੰ ਡੰਡੀਆਂ ਸਣੇ ਪਸੰਦ ਹੈ, ਤੁਸੀਂ ਡੰਡੀਆਂ ਵੀ ਨਾਲ ਹੀ ਰੱਖ ਸਕਦੇ ਜੋ। ਤੇ ਡੰਡੀਆਂ ਨੂੰ ਵੀ ਆਪਾਂ ਨਾਲ ਹੀ ਇਹਦੇ ਡੰਡੀਆਂ ਨਾ ਕੱਟਾਂਗੇ ਤੇ ਆਚਾਰ ਆਪਾਂ ਇਸ ਤਰ੍ਹਾਂ ਹੀ ਪਾਵਾਂਗੇ, ਤੇ ਡੰਡੀਆਂ ਨਾਲ ਵੀ ਆਚਾਰ ਬਹੁਤ ਵਧੀਆ ਲੱਗਦਾ ਆ। ਤੇ ਇੱਥੇ ਮੈਂ ਸਾਰੀਆਂ ਡੰਡੀਆਂ ਨੂੰ ਤੋੜ ਦੇਵਾਂਗੀ। ਮਿਰਚਾਂ ਦੇ ਆਪਾਂ ਦੋ ਹਿੱਸੇ ਕਰ ਦੇਵਾਂਗੇ, ਤੇ ਤੁਸੀਂ ਜੇ ਚਾਹੋ ਤੇ ਤੁਸੀਂ ਇਹਨੂੰ ਕੱਟ ਕੇ ਵੀ ਛੋਟੇ ਛੋਟੇ ਪੀਸਾਂ ਦੇ ਵਿੱਚ ਇਹਨੂੰ ਬਣਾ ਸਕਦੇ। ਤੇ ਮੈਂ ਇਸ ਤਰ੍ਹਾਂ ਦੇ ਦੋ ਹਿੱਸੇ ਇਹਨਾਂ ਦੇ ਮਿਰਚਾਂ ਦੇ ਕਰ ਦੇਵਾਂਗੀ। ਤੇ ਇੱਥੇ ਆਪਾਂ ਸਾਰੀਆਂ ਮਿਰਚਾਂ ਕੱਟ ਦੇਵਾਂਗੇ। ਇੱਥੇ ਅਸੀਂ ਮਿਰਚਾਂ ਨੂੰ ਕੱਟ ਦਿੱਤਾ ਸੀ। ਗੈਸ ਉੱਪਰ ਆਪਾਂ ਪੈਨ ਰੱਖ ਲਿਆ ਸੀ, ਤੇ ਹੁਣ ਅਸੀਂ ਮਸਾਲਿਆਂ ਨੂੰ ਡਰਾਈ ਰੋਸਟ ਕਰ ਲਵਾਂਗੇ। ਤੇ ਇੱਥੇ ਇੱਕ ਚਮਚਾ ਲਈ ਸੀ ਮੈਂ ਸੌਂਫ, ਸਾਬਤ ਧਨੀਆ। ਇਹ ਮੈਂ ਚਾਰ ਮਿਰਚਾਂ ਦਾ ਆਪਾਂ ਥੋੜਾ ਪਾਇਆ ਸੀ, ਤੇ ਮੈਂ ਇੱਕ ਇੱਕ ਚਮਚਾ ਲਿਆ ਸੀ ਸਾਰੀਆਂ ਚੀਜ਼ਾਂ ਦਾ। ਤੇ ਇੱਥੇ ਲਿਆ ਸੀ ਇੱਕ ਚਮਚਾ ਜੀਰੇ ਦਾ, ਇੱਕ ਚਮਚਾ ਪੀਲੀ ਰਾਈ। ਜੇ ਤੁਸੀਂ ਕਾਲੀ ਰਾਈ ਵੀ ਪਾਉਣੀ ਹੋਵੇ, ਤੁਸੀਂ ਉਹ ਵੀ ਇਹਦੇ ਵਿੱਚ ਪਾ ਸਕਦੇ ਜੋ। ਇੱਥੇ ਥੋੜ੍ਹੀਆਂ ਜਿਹੀ ਪਾਵਾਂਗੇ ਆਪਾਂ ਕਾਲੀਆਂ ਮਿਰਚਾਂ। ਤੇ ਹੁਣ ਅਸੀਂ ਇਹਨਾਂ ਨੂੰ ਭੁੰਨ ਲਵਾਂਗੇ। ਸਿਰਫ ਅਸੀਂ ਇਹਨਾਂ ਨੂੰ ਦੋ ਕੁ ਮਿੰਟ ਵਾਸਤੇ ਭੁੰਨਾਂਗੇ। ਇਹਨਾਂ ਨੂੰ ਡਰਾਈ ਰੋਸਟ ਹੀ ਕਰਨਾ ਆ, ਤੇ ਇਹਨਾਂ ਦੀ ਨਮੀ ਜਿਹੜੀ ਖਤਮ ਹੋ ਜਾਏਗੀ। ਬਰਸਾਤਾਂ ਦੇ ਦਿਨ ਆ, ਤੇ ਆਪਾਂ ਮਸਾਲੇ ਨੂੰ ਭੁੰਨ ਕੇ ਆਚਾਰ ਵਿੱਚ ਪਾਵਾਂਗੇ। ਮਸਾਲੇ ਨੂੰ ਅਸੀਂ ਭੁੰਨ ਲਿਆ ਸੀ, ਤੇ ਜਿਹੜੀ ਰਾਈ ਆ ਆ ਚਟਕਣੀ ਚਟਕਣੀ ਆਵਾਜ਼ ਆ ਰਹੀ ਹੈ, ਤੇ ਮਸਾਲਾ ਭੁੰਨ ਕੇ ਤਿਆਰ ਹੋ ਗਿਆ ਆ। ਤੇ ਹੁਣ ਅਸੀਂ ਇਹ ਪਲੇਟ ਵਿੱਚ ਕੱਢ ਦੇਵਾਂਗੇ ਠੰਡਾ ਹੋਣ ਵਾਸਤੇ।
ਤੇ ਇੱਥੇ ਪਾ ਦੇਵਾਂਗੇ ਇੱਕ ਅੱਧਾ ਕੁ ਚਮਚਾ ਮੇਥਰਿਆਂ ਦਾ, ਕਲੌਂਜੀ, ਕਾਲੀ ਕਲੌਂਜੀ। ਤੇ ਇਹਨਾਂ ਨੂੰ ਵੀ ਆਪਾਂ ਗੈਸ ਬੰਦ ਕਰਕੇ ਤੇ ਪੈਨ ਗਰਮ ਹੀ ਆ ਤੇ ਇਹਦੇ ਵਿੱਚ ਇਹਨਾਂ ਨੂੰ ਡਰਾਈ ਰੋਸਟ ਕਰ ਲਾਂਗੇ। ਤੇ ਇੱਥੇ ਆਪਾਂ ਸਰੋਂ ਦਾ ਤੇਲ ਵੀ ਗਰਮ ਕਰ ਲਵਾਂਗੇ। ਤੇ ਸਰੋਂ ਦਾ ਤੇਲ ਗਰਮ ਕਰਕੇ ਆਪਾਂ ਅਚਾਰ ਦੇ ਵਿੱਚ ਪਾਵਾਂਗੇ। ਠੰਡਾ ਜਿਹੜਾ ਤੇਲ ਹੈ ਉਹਨੂੰ ਅਸੀਂ ਨਹੀਂ ਅਚਾਰ ਦੇ ਵਿੱਚ ਪਾਵਾਂਗੇ। ਮਸਾਲੇ ਨੂੰ ਨਾ ਅਸੀਂ ਇਸ ਤਰ੍ਹਾਂ ਹੱਥ ਨਾਲ ਹੀ ਇਹਨੂੰ ਆਪਾਂ ਬਰੀਕ ਕਰ ਲਿਆ ਸੀ, ਕਿਉਂਕਿ ਸਾਡੇ ਜਿਹੜੀ ਲਾਈਟ ਚਲ ਗਈ ਸੀ ਤੇ ਮਿਕਸੀ 'ਚ ਸਾਡੇ ਕੋਲ ਗ੍ਰਾਈਂਡ ਨਹੀਂ ਹੋਇਆ, ਤੇ ਮੈਂ ਇਸ ਤਰ੍ਹਾਂ ਹੀ ਇਹਨੂੰ ਕੁੱਟ ਕੇ ਆਪਾਂ ਦਰਦਰਾ ਜਿਹਾ ਮਸਾਲਾ ਕਰਨਾ ਸੀ ਤੇ ਇਸ ਤਰ੍ਹਾਂ ਦਾ ਹੋ ਗਿਆ ਸੀ। ਹੁਣ ਅਸੀਂ ਮਿਰਚਾਂ ਦੇ ਵਿੱਚ ਮਸਾਲੇ ਨੂੰ ਰਲਾ ਦੇਵਾਂਗੇ ਤੇ ਮਿਰਚਾਂ ਇੱਕ ਬੋਲ ਦੇ ਵਿੱਚ ਪਾ ਦਿੱਤੀਆਂ ਸੀ। ਤੇ ਇੱਥੇ ਜਿਹੜਾ ਆਪਾਂ ਮਸਾਲੇ ਨੂੰ ਬਰੀਕ ਕੀਤਾ ਸੀ ਉਹ ਪਾ ਦੇਵਾਂਗੇ। ਕਲੌਂਜੀ ਤੇ ਮੇਥਰੇ, ਹਿੰਗ ਪਾਵਾਂਗੇ ਆਪਾਂ। ਹਿੰਗ ਤੁਸੀਂ ਜ਼ਰੂਰ ਪਾਇਓ, ਹਿੰਗ ਦਾ ਟੇਸਟ ਬਹੁਤ ਵਧੀਆ ਆਏਗਾ। ਵਾਈਟ ਨਮਕ ਪਾ ਦੇਵਾਂਗੇ। ਡੇਢ ਚਮਚਾ ਮੈਂ ਨਮਕ ਲਿਆ ਸੀ। ਅੱਧਾ ਚਮਚ ਪਾਵਾਂਗੇ ਕਾਲਾ ਨਮਕ, ਅੱਧਾ ਚਮਚ ਪਾਵਾਂਗੇ ਆਪਾਂ ਕਸ਼ਮੀਰੀ ਲਾਲ ਮਿਰਚ ਤੇ ਮਸਾਲੇ ਨੂੰ ਮਿਕਸ ਕਰ ਦੇਵਾਂਗੇ। ਤੇ ਜੇ ਤੁਸੀਂ ਇਸ ਤਰੀਕੇ ਨਾਲ ਮਿਰਚਾਂ ਦਾ ਅਚਾਰ ਪਾਓਗੇ ਤੇ ਲੰਮੇ ਟਾਈਮ ਤੱਕ ਅਚਾਰ ਚੱਲੇਗਾ, ਇਹ ਬਹੁਤ ਟੇਸਟ ਅਚਾਰ ਬਣਦਾ ਆ। ਤੇ ਜੇ ਤੁਹਾਨੂੰ ਅਚਾਰ ਪਾਉਣ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਆ ਕਰੋ। ਤੇ ਮਿਰਚਾਂ ਨੂੰ ਅਸੀਂ ਮਿਕਸ ਕਰ ਦਿੱਤਾ ਸੀ ਮਸਾਲੇ ਦੇ ਨਾਲ, ਤੇ ਮਿਰਚਾਂ ਦੇ ਨਾਲ ਚੰਗੀ ਤਰ੍ਹਾਂ ਜਿਹੜਾ ਮਸਾਲਾ ਉਹ ਲੱਗ ਜਾਏਗਾ। ਇਸ ਤਰੀਕੇ ਨਾਲ ਮਿਰਚਾਂ ਦੇ ਵਿੱਚ ਮਸਾਲਾ ਆਪਾਂ ਚੰਗੀ ਤਰ੍ਹਾਂ ਲਾ ਦਿੱਤਾ ਸੀ। ਤੇ ਇੱਥੇ ਆਪਾਂ ਪਾਵਾਂਗੇ ਦੋ ਕੁ ਚਮਚੇ ਸਿਰਕੇ ਦੇ, ਤੇ ਇਹ ਸਿਰਕਾ ਪਾਉਣ ਨਾਲ ਅਚਾਰ ਬਿਲਕੁਲ ਨਹੀਂ ਗਾ ਖਰਾਬ ਹੋਏਗਾ। ਤੇ ਹੁਣ ਅਸੀਂ ਪਾ ਦੇਵਾਂਗੇ ਸਰੋਂ ਦਾ ਤੇਲ। ਮਿਰਚਾਂ ਨੂੰ ਮਿਕਸ ਕਰ ਦੇਵਾਂਗੇ। ਸਰੋਂ ਦਾ ਤੇਲ ਆਪਾਂ ਜਿੰਨਾ ਵੀ ਇੱਥੇ ਥੋੜਾ ਜਿਹਾ ਜ਼ਿਆਦਾ ਪਾਵਾਂਗੇ ਤੇ ਅਚਾਰ ਜਿਹੜਾ ਉਹ ਬਿਲਕੁਲ ਨਹੀਂ ਗਾ ਤੇਲ ਦੇ ਨਾਲ ਖਰਾਬ ਹੁੰਦਾ। ਤੇ ਤੇਲ ਦੇ ਵਿੱਚ ਤੁਸੀਂ ਅਚਾਰ 'ਚ ਤੇਲ ਦੇ ਵਿੱਚ ਮਿਰਚਾਂ ਦੇ ਵਿੱਚ ਤੁਸੀਂ ਤੇਲ ਜ਼ਰੂਰ ਪਾਇਓ, ਸੋਰੀ।
ਤੇ ਤੁਸੀਂ ਮਿਰਚਾਂ ਦਾ ਅਚਾਰ ਦੇਖ ਸਕਦੇ ਆ, ਬਹੁਤ ਵਧੀਆ ਇਹ ਬਣਿਆ ਆ। ਰੋਟੀ ਪਰੌਂਠੇ ਦੇ ਨਾਲ ਬਹੁਤ ਟੇਸਟ ਲੱਗੂਗਾ ਤੇ ਬਹੁਤ ਵਧੀਆ ਇਹ ਅਚਾਰ ਲੱਗਦਾ ਆ। ਤੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਆ ਕਰੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਤੇ ਅਚਾਰ ਵੇਖੋ ਕਿੰਨਾ ਵਧੀਆ ਮਿਰਚਾਂ ਦੇ ਨਾਲ ਮਸਾਲਾ ਪੂਰਾ ਲੱਗ ਗਿਆ ਹੈ। ਬਹੁਤ ਵਧੀਆ ਮਿਰਚਾਂ ਦਾ ਅਚਾਰ ਬਣਿਆ ਆ ਤੇ ਇਹ ਇਹ ਅਚਾਰ ਜਲਦੀ ਖਰਾਬ ਵੀ ਨਹੀਂ ਹੁੰਦਾ ਵੀ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।